ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਗੁਰਪੁਰਾ ਅਰਾਧੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੁਰੇ संतो राम जपत सुख पाया संत स्थान बसे सुख सहज सगले दुख मिटाया रहाओ गुरपुर की वाणी पार ब्रह्म मन वाणी ਨਾਨਕ ਦਾਸ ਬਖਾਣੀ ਨਿਰਮਲ ਆਕਠ ਕਹਾਣੀ ਸੋਰਠ ਮਹਲਾ ਪੰਜਵਾ ਗੁਰਪੁਰ ਅਰਾਧੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ ਰਾਮ ਜਪਤ ਸੁਖ ਖਾਇਆ ਸੰਤ ਅਸਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੁਰ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਆਕਾਥ ਕਹਾਣੀ ਸੋਰਠ ਮਹੱਲਾ ਪੰਜਵਾਂ ਗੁਰਪੁਰ ਅਰਦੇ ਕਾਰਜ ਸਗਲੇ ਸਾਧੇ ਸਗਨ ਮਨੋ ਰਥ ਪੂਰੇ ਬਾਜੇ ਅਨਹਦ ਤੂਰੇ ਸੰਤੋਹ RAM ਜਪਤ ਸੁਖ ਪਾਇਆ ਸੰਤ ਯਸ ਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਆਕਥ ਕਹਾਣੀ ਸੋਰਠ ਮਹੱਲਾ ਪੰਜਵਾ ਗੁਰਪੁਰ ਅਰਾਧੇ ਕਾਰਜ ਸਗਲੇ ਸਧੇ ਸਗਨ ਮਨੋ ਰਜ ਪੂਰੇ ਬਾਜੇ ਅਨਹਦ ਧੂਰੇ संत हो राम जपत सुख पाया संत आसान बसे सुख सहज सगले दुख मिटाया रहाओ गुरपुर की वाणी पार ब्रह्म मन पानी ਨਾਨਕ ਦਾਸ ਰਖਾਨੀ ਨਿਰਮਲ ਆਖ ਕਹਾਣੀ ਸੋਰਠ ਮਹਲਾ ਪੰਜਵਾ ਗੁਰਪੁਰਾਇਆ ਰਾਧੇ ਕਾਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਓ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਅਕਥ ਕਹਾਣੀ ਸੋਰਠ ਮਹਲਾ 5 ਵਾ ਗੁਰਪੁਰਾਇਆ ਰਾਦੇ ਕਾਰਜ ਸਗਲੇ ਸਾਡੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਅਸਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਆਖ ਕਹਾਣੀ ਸੋਰਠ ਮਹਲਾ 5 ਗੁਰਪੁਰਾ ਅਰਾਧੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੁਰੇ ਸੰਤੋ RAM ਜਪਤ ਸੁਖ ਪਾਇਆ ਸੰਤੇ ਆਸਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹੱਲਾ ਪੰਜਵਾ ਗੁਰਪੁਰਾਇਆ ਰਾਦੇ ਕਾਰਜ ਸਗਲੇ ਸਾਧੇ ਸਗਲ ਮਨੋ ਰਥ ਪੂਰੇ ਬਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤੇ ਆਸਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾਉ ਗੁਰਪੁਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹਲਾ 5 ਗੁਰਪੁਰਾਇ ਰਾਦੇ ਕਾਰਜ ਸਗਲੇ ਸਾਦੇ ਸਗਲ ਮਨੋ ਰਥ ਪੂਰੇ ਬਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤੇ ਅਥਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾਓ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਭਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹਲਾ 5 ਗੁਰਪੁਰਾਇਆ ਰਦੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤਿ ਅਥਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾਓ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹਲਾ 5 ਗੁਰਪੁਰ ਅਰਾਧੇ ਕਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਬਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਆਕਥ ਕਹਾਣੀ ਸੋਰਠ ਮਹਲਾ ਪੰਜਵਾ ਗੁਰ ਪੂਰਾਇਆ ਰਦੇ ਕਾਰਜ ਸਗਲੇ ਸਾਦੇ ਸਗਲ ਮਨੋਰਝ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਅਕਥ ਕਹਾਣੀ ਸੋਰਠ ਮਹਲਾ ਪੰਜਵਾ ਗੁਰਪੁਰਾ ਆਰਾਧੇ ਕਾਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੁਰੇ ਸੰਤੋ ਹੋ ਰਾਮ ਜਪਤ ਸੁਖ ਪਾਇਆ ਸੰਤ ਆਸਾਨ ਬਸੇ ਸੁਖ ਸਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਰਮਲ ਇਕੱਠ ਕਹਾਣੀ ਸੋਰਠ ਮਹਲਾ ਪੰਜਵਾਂ ਗੁਰਪੁਰ ਅਰਾਧੇ ਕਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜ ਅਨਹਦ ਤੂਰੇ ਸੰਤੋ ਰਾਮ ਜਪਤ ਸੁਖ ਪਾਇਆ ਸੰਤ ਆਸਾਨ ਬਸੇ ਸੁਖ ਸਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾ ਸਵਖਾਣੀ ਨਿਰਮਲ ਆਕਤ ਕਹਾਣੀ ਸੋਰਠ ਮਹਲਾ ਪੰਜਵਾਂ ਗੁਰਪੁਰ ਅਰਧੇ ਕਾਰਜ ਸਗਲੇ ਸਧੇ ਸਗਨ ਮਨੋ ਰਤ ਪੂਰੇ ਬਾਜੇ ਅਨਹਦ ਧੂਰੇ ਸੰਤੋ ਹੋ ਰਾਮ ਜਪਤ ਸੁਖ ਪਾਇਆ ਸੰਤਿਆ ਸਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਨੀ ਨਾਨਕ ਦਾਸ ਰਖਾਨੀ ਨਿਰਮਲ ਆਖ ਕਥਾ ਕਹਾਣੀ ਸੋਰਠ ਮਹਲਾ 5ਵਾਂ ਗੁਰਪੁਰਾਇਆ ਰਾਧੇ ਕਾਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਅਕਤ ਕਹਾਣੀ ਸੋਰਠ ਮਹੱਲਾ ਪੰਜਵਾ ਗੁਰਪੁਰ ਆਯਾਰਾ ਦੇ ਕਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਬਾਜ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਆਕਤ ਕਹਾਣੀ ਸੋਰਠ ਮਹਲਾ ਪੰਜਵਾ ਗੁਰਪੁਰਾ ਅਰਾਧੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹਲਾ 5 ਗੁਰਪੁਰਾਇਆ ਰਾਦੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤੇ ਆਸਾਨ ਬਸੇ ਸੁਖ ਸਹਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੁਰੇ ਕੀ ਬਾਣੀ ਬਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਅਕਥ ਕਹਾਣੀ ਸੋਰਠ ਮਹਲਾ ਪੰਜਵਾ ਗੁਰਪੂਰਾ ਅਰਾਦੇ ਕਾਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਵਜੇ ਅਨਹਦ ਤੁਰੇ ਸੰਤੋ ਰਾਮ ਜਪਤ ਸੁਖ ਪਾਇਆ ਸੰਤੇ ਥਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾਓ ਗੁਰਪੁਰੇ ਕੀ ਬਾਣੀ ਪਾਰ ਬ੍ਰਹਮ ਮਨ ਭਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹਲਾ ਪੰਜਵਾਂ ਗੁਰਪੁਰਾਇਆ ਰਦੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ संतो राम जपत सुख पाया संत आसान बसे सुख सहज सगले दुख मिटाया राहु गुरपुरे की वाणी पारब्रह्म मन वाणी नानक दास बखानी निर्मलिया कथ कहानी ਸੁਰਠ ਮਹਲਾ 5 ਗੁਰਪੁਰ ਅਰਾਧੇ ਕਰਜ ਸਗਲੇ ਸਾਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਬਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲਿਆ ਕਥ ਕਹਾਣੀ ਸੋਰਠ ਮਹਲਾ 5 ਗੁਰਪੁਰਾਇਆ ਰਦੇ ਕਾਰਜ ਸਗਲੇ ਸਾਦੇ ਸਗਲ ਮਨੁ ਰਧ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤੇ ਆਸਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਭਾਣੀ ਨਾਨਕ ਦਾਸ ਵਖਾਣੀ ਨਿਰਮਲ ਆਖਥ ਕਹਾਣੀ ਸੋਰਠ ਮਹਲਾ 5 ਗੁਰਪੂਰਾ ਆਰਾਧੇ ਕਾਰਜ सगले 사દે सगले मनोरथ पूरे बाजे अनहद तुरे संत हो राम जपत ਸੁਖ ਪਾਇਆ ਸੰਤ ਅਸਾਨ ਬਸੇ ਸੁਖ ਸਜੇ सगले ਦੁੱਖ ਮਿਟਾਇਆ ਰਹਾਓ ਗੁਰਪੂਰੇ ਕੀ ਬਾਣੀ ਪਰ ਬ੍ਰਹਮ ਮਨ ਪਾਣੀ ਨਾਨਕ ਦਾਸ ਵਖਾਣੀ ਨਿਰਮਲ ਇਕੱਠ ਕਹਾਣੀ ਸੋਰਠ ਮਹਲਾ ਪੰਜਵਾਂ ਗੁਰਪੂਰਾ ਅਰਾਧੇ ਕਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ ਰਾਮ ਜਪਤ ਸੁਖ ਪਾਇਆ ਸੰਤ ਆਸਾਨ ਬਸੇ ਸੁਖ ਸਜੇ ਸਗਲੇ ਦੁੱਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾ ਸਵਖਾਣੀ ਨਿਰਮਲ ਆਕਾਥ ਕਹਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ